ਇੱਕ ਦਾ ਆਨੰਦਗੜੀਆ ਗੁਲਜ਼ਾਰ ਸਿੰਘ ਸੀ, ਬਹੁਤ ਮਸ਼ਹੂਰ ਗਾਉਣ ਵਾਲਾ, ਉਹ ਸਾਡੇ ਨਾਲ ਹੁੰਦਾ ਸੀ।
ਹਾਂ। ਹਾਂਜੀ।
ਇੱਕ ਇੱਥੋਂ ਦਾ ਰਣਜੀਤ ਸਿੰਘ ਸੀ, ਇੱਕ ਤੁਲਸੀ ਸਿੰਘ ਸੀ, ਇੱਕ ਮੈਂ ਸਾਂ।
ਹਾਂ।
ਮਾਂ ਦਾ ਜਾਇਆ ਦਰਦ ਵੰਡਾਲਾ ਭੈਣ ਦੇ, ਮੈਂ ਦੁੱਖਾਂ ਨੇ ਚਰ ਲਈ। ਖਤ ਬੰਦ ਕੀਤਾ ਫੂਲ ਸਿੰਘ ਦੇ ਤਾਫੇ ਤੇ, ਨਾ ਫਰਕ ਵਾਕ ਚ।
ਹਾਂਜੀ।
ਅਸੀਂ ਉਦੋਂ ਨਾ ਵਿਆਹ ਹੁੰਦੇ ਸੀ, ਵਿਆਹਾਂ ਤੇ ਲਿਜਾਂਦੇ ਸੀ ਸਾਨੂੰ।
ਅੱਛਾ।
ਤੇ ਫੇਰ ਖਾੜੇ ਆਮ ਉਹਦੇ ਸੱਥਾਂ 'ਚ ਲੱਗਦੇ ਸੀ, ਉਹ ਉਹਨਾਂ ਨੂੰ ਮੈਦਾਨੀ ਖਾੜੇ ਬੋਲਦੇ ਆ।
ਹੂੰ। ਹਾਂ। ਅੱਛਾ।
ਤੇ ਆ ਜਿਹੜੇ ਸਟੇਜਾਂ ਵਾਲੇ ਆ, ਇਹ ਹੋਰ ਖਾੜੇ, ਉਹ ਮੈਦਾਨੀ ਖਾੜੇ ਗਾਏ ਸਾਡੇ।
ਸੋ ਅਸੀਂ ਖੜ੍ਹੇ ਹਾਂ ਇਸ ਵਕਤ ਪਿੰਡ ਹਰੀਨੌ, ਜਿਹੜਾ ਕਿ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਪੈਂਦਾ। ਇੱਥੇ ਇੱਕ ਬਜ਼ੁਰਗਾਂ ਦੇ ਨਾਲ ਮੁਲਾਕਾਤ ਹੋਈ ਆ, ਜਿਹੜੇ ਅ, ਪੁਰਾਣੇ ਸਮਿਆਂ ਦੇ ਵਿੱਚ ਸਟੇਜਾਂ 'ਤੇ ਕਵਿਸਰੀਆਂ ਗਾਉਂਦੇ ਹੁੰਦੇ ਸੀ। ਸੋ ਤੁਹਾਨੂੰ ਉਹਨਾਂ ਦੇ ਨਾਲ ਮਿਲਾਵਾਂਗੇ, ਤੋਂ ਆਓ ਸੁਣਦੇ ਉਹਨਾਂ ਤੋਂ ਪੁਰਾਣੀਆਂ ਕਵਿਸਰੀਆਂ। ਸੋ ਸਤਿ ਸ਼੍ਰੀ ਅਕਾਲ ਬਾਪੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਬਾਪੂ ਜੀ, ਸਿਹਤ ਠੀਕ ਆ?
ਹਾਂ ਹਾਂ ਹਾਂ, ਠੀਕ ਆ।
ਅੱਛਾ ਬਾਪੂ ਜੀ, ਨਾਂ ਕੀ ਆ ਜੀ ਤੁਹਾਡਾ?
ਸਰਜੀਤ ਸਿੰਘ।
ਅੱਛਾ, ਸਰਜੀਤ ਸਿੰਘ ਜੀ।
ਹਾਂ।
ਤੇ ਅੱਛਾ ਬਾਪੂ ਜੀ, ਇਹ ਜਿਹੜੀਆਂ ਤੁਸੀਂ ਕਵਿਸਰੀਆਂ ਗਾਉਂਦੇ ਹੋ, ਤੇ ਮਤਲਬ ਪੁਰਾਣੇ ਸਮਿਆਂ ਦੇ ਵਿੱਚ ਕੋਈ ਕਿੱਸਾ ਸੁਣਾਓ ਜੀ ਸਾਨੂੰ ਤੁਸੀਂ। ਮਤਲਬ ਪਹਿਲਾਂ ਤਾਂ ਅਸੀਂ ਤੁਹਾਡੇ ਤੋਂ ਕਵਿਸ਼ਰੀ ਸੁਣਾਂਗੇ, ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ। ਕੋਈ ਕਵਿਸ਼ਰੀ ਸੁਣਾ ਦਿਓ ਜੀ ਵਧੀਆ ਜੀ।
ਪੁਰਾਣਾ ਕਵੀ, ਪੁਰਾਣਾ ਕਿਸੇ ਯੋਧੇ ਸੂਰਮੇ ਦੀ ਸੁਣਾ ਦਿਆਂ?
ਹਾਂਜੀ ਹਾਂਜੀ। ਸੁਣਾ ਦਿਓ ਜੀ।
ਹਰਫੂਲ ਸਿੰਘ ਸੀ ਜਲਾਨੀ ਵਾਲਾ।
ਹਾਂਜੀ।
ਸਾਰੇ ਘਰ ਤੋਂ ਹੀ ਹੋਏ ਆ, ਸੁੱਚਾ ਵੀ ਘਰ ਤੋਂ ਹੋਇਆ, ਜਿਉਣਾ ਮੌੜ ਵੀ ਘਰ ਤੋਂ ਹੀ, ਉਹ ਵੀ ਘਰ ਤੋਂ ਹੀ ਹੋਇਆ।
ਹੂੰ। ਹੂੰ। ਜੀ।
ਹਰਫੂਲ ਸਿੰਘ ਦੇ ਪਿਤਾ ਦੇ ਦੋ ਵਿਆਹ ਸੀ, ਜਲਾਨੀ ਪਿੰਡ ਸੀ।
ਹੂੰ।
ਉਹਦਾ ਜਿਹੜਾ ਪਹਿਲਾ ਟੱਬਰ ਵਿਆਹਿਆ ਸੀ, ਉਹ ਹੋ ਗਿਆ ਸਵਰਗਵਾਸ।
ਹੂੰ। ਹੂੰ।
ਉਹਨੂੰ ਪੈਦਾ ਹੋਏ ਮੂਲ ਤੇ ਹੰਸ।
ਹੂੰ।
ਜਿਹੜਾ ਮਗਰੋਂ ਟੱਬਰ ਲਿਆ ਜੋਧ ਸਿੰਘ, ਉਹਨੂੰ ਹਰਫੂਲ ਤੇ ਬੀਬੀ ਤੇਜ ਕੌਰ ਹੋਏ।
ਹੂੰ। ਹੂੰ।
ਉਹ ਫਿਰ ਉਹਦਾ ਆਪ ਦੋਵਾਂ ਦਾ ਨਾ ਆਪ ਉਹਨਾਂ ਭੈਣ ਭਰਾਵਾਂ ਨੂੰ ਬੇਦਖਲ ਕਰਤਾ।
ਹੂੰ।
ਹਰਫੂਲ ਸਿੰਘ ਫੌਜ 'ਚ ਭਰਤੀ ਸੀ।
ਹੂੰ।
ਉਹ ਫਿਰ ਚਿੱਠੀਆਂ ਪਾਉਂਦੀ ਰਹੀ ਵੀ ਆਪਾਂ ਨੂੰ ਬੇਦਖਲ ਚਾਚੇ ਨੇ ਤੇ ਅਰਦਾਸੇ ਨੇ, ਸਾਰਿਆਂ ਨੇ ਆਪਾਂ ਨੂੰ ਪਿੰਡ ਦਿਆਂ ਨੇ ਰਾਇ ਕਰਕੇ ਬੇਦਖਲ ਕਰਤਾ ਵੀ ਤੂੰ ਤੂੰ ਆ ਜਾ, ਨਹੀਂ ਆਪਣੀ ਜਾਇਦਾਦ ਜਾਊਗੀ।
ਹੂੰ। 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 ਹੂੰ।
ਗਾਉਣ ਕਵੀਸ਼ਰ ਕਥਾ ਫੂਲ ਦੀ ਸੁਣੇ ਕਚਹਿਰੀ ਕੁੱਲ, ਭਗਤੀ ਕਰੀ ਕਬੂਲ ਕਰੇ ਰੱਬ ਪਾਵੇ ਕਥਾ ਦਾ ਮੁੱਲ। ਕੋਈ ਵੇਲੇ ਹੁੰਦੇ ਆ ਵੀਰ ਜੀ ਕਦੀ ਕਖਾੜੇ ਟਿਕਦੇ, ਭਾਰਤ ਦੇ ਪੁੱਤਰ ਓਏ ਦੋਸਤੋ ਨਹੀਂ ਬਾਜ਼ਾਰੀਂ ਵਿਕਦੇ। ਸਭ ਮਹਿਮਾ ਕਰਦੇ ਆ ਅਸੀਂ ਵੀ ਇੱਕ ਘੜੀ ਦੋ ਗਾਈਏ, ਹਰ ਫੂਲ ਜਲਾਣੀ ਦੇ ਸੂਰਮੇ ਦਾ ਪ੍ਰਸੰਗ ਸੁਣਾਈਏ। ਸੰਨ ਚੌਦਾਂ ਲੜਿਆ ਸੀ ਈਸਵੀ ਜਰਮਨ ਨਾਲ ਫਰੰਗੀ, ਫਰਾਸ ਮੋਰਚੇ ਦੇ ਵਿੱਚ ਮੈਂ ਗਿਆ ਫੂਲ ਸਿਉਂ ਢੰਗੀ। ਨੌ ਸਾਲ ਗੁਜ਼ਰ ਗਏ ਸੀ ਗਏ ਨੂੰ ਅੱਛੀ ਤਰ੍ਹਾਂ ਸਮਝਾਈਏ, ਹਰ ਫੂਲ ਜਲਾਣੀ ਦੇ ਸੂਰਮੇ ਦਾ ਪ੍ਰਸੰਗ ਸੁਣਾਈਏ। ਸੀ ਭੈਣ ਫੂਲ ਸਿਉਂ ਦੀ ਤੇਜ ਕੁਰ ਕਰੀ ਸਗਾਈ ਢਾਬੀ, ਘਰ ਸੋਹਣ ਲਾਲ ਦੇ ਸੀ ਸੁਪਤਨੀ ਚਮਕੇ ਹੁਸਨ ਮਤਾਬੀ। ਮਰ ਗਿਆ ਜੋਧ ਸਿੰਘ ਸੀ ਹੱਕ ਦਾ ਖਾਈਏ ਗੱਲ ਪਚਾਈਏ, ਹਰ ਫੂਲ ਜਲਾਣੀ ਦੇ ਸੂਰਮੇ ਦਾ ਪ੍ਰਸੰਗ ਸੁਣਾਈਏ। ਬੱਲੂ ਖਰਦਾ ਸਾਇਆ ਦੇ ਸੀ ਅਸੀਂ ਵੀ ਭਰਾਵੀਂ ਜੁੜੀਏ, ਤੂੰ ਲੈਣ ਕੀ ਆਈ ਸਾਂ ਜਲਾਣੀ ਕੀ ਤੇਰਾ ਕੰਮ ਕੁੜੀਏ। ਤੂੰ ਭੈਣ ਫੂਲ ਸਿਉਂ ਦੀ ਸਾਡੀ ਕੀ ਲੱਗਦੀ ਬਤਲਾਈਏ, ਹੁਣ ਸਾਡੀ ਕੀ ਲੱਗਦੀ ਬਤਲਾਈਏ। ਹਰ ਫੂਲ ਜਲਾਣੀ ਦੇ ਸੂਰਮੇ ਦਾ ਪ੍ਰਸੰਗ ਸੁਣਾਈਏ। ਮੁੜ ਗਈ ਘਰਾਂ ਨੂੰ ਸੀ ਵਿਚਾਰੀ ਹੌਲੀ ਹੋ ਪਛਤਾਂਦੀ, ਜੇ ਜ਼ਹਿਰ ਤੇ ਆ ਜਾਂਦਾ ਤੇਜ ਕੁਰ ਖਾ ਕੇ ਤੇ ਮਰ ਜਾਂਦੀ। ਹੁਣ ਆਉਂਦਾ ਸਰਦਾ ਨਹੀਂ ਸਾਈਂ ਸਿਆਂ ਤਾਰ ਭਰਾ ਨੂੰ ਪਾਈਏ, ਹਰ ਫੂਲ ਜਲਾਣੀ ਦੇ ਸੂਰਮੇ ਦਾ ਪ੍ਰਸੰਗ ਸੁਣਾਈਏ। ਬੱਲੂ ਸੀ ਪਿੰਡ ਦਾ ਨੰਬਰਦਾਰ, ਉਹਦਾ ਚਾਚਾ ਸੀ ਹਰਦਾਸਾ, ਉਹਦੇ ਭਰਾ ਸੀ ਮੂਲ ਚੰਦ ਤੇ ਹੰਸਾ।
ਹੂੰ। ਹੂੰ। ਹੂੰ।
ਉਹ ਉਹਨਾਂ ਨੂੰ ਪੈਸੇ ਦੇ ਕੇ ਅਫਸਰਾਂ ਨੂੰ ਬੇਦਖਲ ਕਰਾਉਂਦੇ ਸੀ ਭੈਣ ਭਰਾਵਾਂ ਨੂੰ, ਵੀ ਇਹਨਾਂ ਦਾ ਹਿੱਸਾ ਹੈ ਨਹੀਂ ਗਾ।
ਹੂੰ। ਹੂੰ।
ਤੇ ਉਹ
ਅੱਛਾ ਬਾਪੂ ਜੀ, ਮੈਂ ਤੁਹਾਨੂੰ ਵਿੱਚ ਟੋਕਦਾ, ਇਹ ਤੁਸੀਂ ਜਿਹੜੀਆਂ ਕਵਿਸ਼ਰੀਆਂ ਗਾਉਂਦੇ ਹੋ ਹਨਾ, ਇਹ ਫਿਰ ਬਾਪੂ ਜੀ ਸਿੱਖੀਆਂ ਕਿੱਥੋਂ ਜੀ, ਕਿਵੇਂ ਸਿ- ਸਿੱਖੀਆਂ ਤੁਸੀਂ?
ਅਸੀਂ ਅਸੀਂ ਉਦੋਂ ਕਾਪੀਆਂ ਲੈਂਦੇ ਹਾਂ।
ਹਾਂਜੀ। ਕਾਪੀਆਂ ਲੈਂਦੇ ਸੀ?
ਹਾਂ, ਗਿਆਨੀ ਸਾਈਂ ਸਿੰਘ ਤੋਂ
ਅੱਛਾ। ਹਾਂਜੀ।
ਕ- ਕਾਪੀਆਂ ਤੇ ਸਿੱਖਦੇ ਰਹੇ,
ਅੱਛਾ।
ਫਿਰ ਫਿਰ ਸ਼ੁਰੂ ਕਰਤਾ ਕੰਮ।
ਕੌਣ ਕੌਣ ਹੁੰਦੇ ਸੀ ਤੁਸੀਂ ਬਾਪੂ ਜੀ?
ਇੱਕ ਦਾ ਆਨੰਦਗੜੀਆ ਗੁਲਜ਼ਾਰ ਸਿੰਘ ਸੀ, ਬਹੁਤ ਮਸ਼ਹੂਰ ਗਾਉਣ ਵਾਲਾ, ਉਹ ਸਾਡੇ ਨਾਲ ਹੁੰਦਾ ਸੀ।
ਹਾਂ। ਹਾਂਜੀ।
ਇੱਕ ਇੱਥੋਂ ਦਾ ਰਣਜੀਤ ਸਿੰਘ ਸੀ, ਇੱਕ ਤੁਲਸੀ ਸਿੰਘ ਸੀ, ਇੱਕ ਮੈਂ ਸਾਂ।
ਹਾਂ। ਹਾਂ।
ਅਸੀਂ ਚਾਰੇ ਗਾਉਂਦੇ ਰਹੇ।
ਅੱਛਾ, ਫਿਰ ਕਿੱਥੇ ਕਿੱਥੇ ਜਾਂਦੇ ਹੁੰਦੇ ਸੀਗੇ ਇਹ ਮਤਲਬ ਕਵਿਸ਼ਰੀਆਂ ਗਾਉਣ ਤੁਸੀਂ?
ਕ- ਅਸੀਂ ਅਸੀਂ ਉਦੋਂ ਨਾ ਵਿਆਹ ਹੁੰਦੇ ਸੀ, ਵਿਆਹਾਂ ਤੇ ਲਿਜਾਂਦੇ ਸੀ ਸਾਨੂੰ।
ਹਾਂਜੀ। ਅੱਛਾ।
ਤੇ ਫੇਰ ਖਾੜੇ ਆਮ ਉਹਦੇ ਸੱਥਾਂ 'ਚ ਲੱਗਦੇ ਸੀ, ਉਹ ਉਹਨਾਂ ਨੂੰ ਮੈਦਾਨੀ ਖਾੜੇ ਬੋਲਦੇ ਆ।
ਹੂੰ। ਹਾਂ। ਅੱਛਾ।
ਤੇ ਆ ਜਿਹੜੇ ਸਟੇਜਾਂ ਵਾਲੇ ਆ ਇਹ ਹੋਰ ਖਾੜੇ, ਉਹ ਮੈਦਾਨੀ ਖਾੜੇ ਗਾਏ ਸਾਡੇ।
ਮੈਦਾਨੀ ਖਾੜੇ ਗਾਏ ਆ ਤੁਸੀਂ?
ਹਾਂ, ਇਹ ਸੱਥਾਂ ਦੇ ਵਿੱਚ ਘੁੰਮ ਕੇ।
ਅੱਛਾ, ਤੇ ਫਿਰ ਕੀ ਦਿੰਦੇ ਸੀਗੇ ਤੁਹਾਨੂੰ ਉਦੋਂ ਜਦੋਂ ਤੁਸੀਂ ਜਾਂਦੇ ਸੀ ਗਾਉਣ, ਤੇ ਕੁਛ ਆਪਣੀਆਂ ਲੋੜਾਂ ਹੁੰਦੀਆਂ ਘਰਾਂ ਦੀਆਂ ਹਨਾ?
ਉਹ ਪੈਸੇ ਦਿੰਦੇ ਜਿਹੜੇ ਜੰਨਾਂ 'ਚ ਵਿਆਹਾਂ ਚ ਜਾਂਦੇ ਸੀ, ਤੇ ਜਿਹੜੇ ਆ ਸੱਥਾਂ 'ਚ ਊਂ ਗਾਉਂਦੇ ਸਾਂ, ਉਹ ਲੋਕ ਦਿੰਦੇ ਹੀ ਪੈਸੇ ਸਾਨੂੰ, ਜਿਹੜੇ ਸਰੋਤੇ ਸੁਣਨ ਵਾਲੇ ਹੁੰਦੇ ਸੀ।
ਅੱਛਾ। ਹਾਂ। ਠੀਕ ਆ ਬਾਪੂ। ਹੂੰ। ਅੱਛਾ, ਤੇ ਹੁਣ ਹੋਰ ਕੀ ਸੁਣਾਓਗੇ ਫਿਰ ਤੁਸੀਂ?
ਇਸੇ ਦੀ ਲੜੀ ਸੁਣਾ ਦਿੰਦਾ।
ਸੁਣਾ ਦਿਓ।
ਬੱਲੂ ਹਰਦਾ ਉਹ ਜੋਧ ਸਿੰਘ ਮਰ ਗਿਆ ਉਹਨਾਂ ਦਾ ਪਿਤਾ।
ਹੂੰ।
ਜਿਹੜੀ ਲੜਕੀ ਸੀ ਉਹ ਵਿਆਹੀ ਸੀ, ਉਹ ਤੇਜ ਕੌਰ, ਉਹ ਆਈ ਉੱਥੇ ਵੀ ਮੇਰਾ ਪਿਤਾ ਜੀ ਸਵਰਗਵਾਸ ਹੋ ਗਿਆ, ਮੈਂ ਮਕਾਨ ਲੈ ਕੇ ਜਾਵਾਂ।
ਹੂੰ। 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 ਹੂੰ।
ਤੇ ਜਿਹੜਾ ਉਹਦਾ ਹਰਫੂਲ ਸਿੰਘ ਸੀ ਉਹਦਾ ਫੌਜ 'ਚ ਸੀ, ਤੇ ਜਿਹੜਾ ਬੱਲੂ ਤੇ ਹਰਦਾਸਾ ਸੀ ਨਾ, ਮੂਲ ਤੇ ਹੰਸ ਨੂੰ ਉਹਦੇ ਭਰਾਵਾਂ ਨੂੰ ਆਂਹਦੇ ਇਹਨੂੰ ਧੱਕੇ ਮਾਰ ਕੇ ਕੱਢੋ ਇੱਥੋਂ, ਹਿੱਸੇ ਦੇ ਜ਼ਿੰਮੇਦਾਰ ਬਣ ਜੂਗੇ, ਇਹ ਹੁਣ ਤੁਹਾਡੀ ਕੁਛ ਨਹੀਂ ਲੱਗਦੀ।
ਹੂੰ। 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 ਹੂੰ।
ਹਰਦਾਸੇ ਨੇ ਸੱਦਿਆ ਬੱਲੂ ਲੰਬਰਦਾਰ, ਧੱਕੇ ਦੇ ਕੇ ਤੇਜ ਕੌਰ ਕਰੀ ਬੂਹੇ ਤੋਂ ਬਾਹਰ। ਫੂਲ ਤੋਂ ਬਗੈਰ ਕੀ ਮਨਿਆਦ ਬਾਕੀ ਦੀ, ਤੇਰਾ ਤਾਂ ਨਿਕਲੀ ਲੜਕੀ ਕਾਕੀ ਦੀ। ਹਨ ਸਾਂ ਦੀ ਰੀਸ ਕਰਨੀ ਕੀ ਕਾਵਾਂ ਨੇ, ਧੱਕੇ ਦੇ ਕੇ ਕੱਢ ਤੇ ਮਿੱਠੇ ਭਰਾਵਾਂ ਨੇ। ਧਾਹਾਂ ਮਾਰ ਰੋਂਦੀ ਭੈਣ ਫੂਲ ਪਿਆਰੇ ਦੀ, ਸੱਥ ਭਰੀ ਬੈਠੀ ਸੀ ਨਗਰ ਸਾਰੇ ਦੀ। ਜਿਹਦੇ ਕੰਨ ਵਿੱਚ ਲੜਕੀ ਦਾ ਆਵਾਜ਼ ਪਏ, ਦੁਖੀਆਂ ਨੂੰ ਭੁੱਲੇ ਹੋਏ ਦਰਦ ਜਾਗ ਪਏ। ਸਿਰੋਂ ਲਾਹ ਕੇ ਸੱਟ ਤੀ ਸਲੋਟੀ ਢਾਣੀ 'ਚ, ਫੂਲ ਤੋਂ ਬਗੈਰ ਦੇਖੇ ਨਾ ਜਲਾਣੀ 'ਚ। ਚੰਗੀ ਭਲੀ ਸੂਹੀ ਸਿਆਣੀ ਤੇ ਅਕਲ ਬੌਲੀ ਨਾ, ਗੱਲ ਤੇਜ ਕੌਰ ਦੀ ਕਿਸੇ ਨੇ ਗੌਲੀ ਨਾ, ਗੱਲ ਤੇਜ ਕੌਰ ਦੀ ਕਿਸੇ ਨੇ ਗੌਲੀ ਨਾ। ਜਦੋਂ ਜੇ ਸੁਣਾਉਂਦਾ ਅੱਗੋਂ ਬੱਗਾ ਸ਼ੇਰ ਸੀ, ਜੋਧ ਸੌਂਦੇ ਜਿਉਂਦੇ ਫੂਲ ਸੌਂਦੀ ਮੇਰ ਸੀ। ਸਾਨੂੰ ਪਤਾ ਫਿਰੇ ਤੂੰ ਕਸੂਤੇ ਕਾਰੇ ਤੇ, ਜਾ ਕੇ ਮਕਾਨ ਲਾ ਦੇ ਫੂਲ ਦੇ ਦੁਆਰੇ ਤੇ। ਪਾਣੀ ਤੋਂ ਬਗੈਰਾ ਨਦੀਆਂ ਵਗਣ ਕੀ, ਦੱਸੋ ਪੈਸੇ ਲੱਗ ਕਿਸੇ ਦੇ ਲੱਗਣ ਕੀ। ਜਿਵੇਂ ਚੋਰ ਨਿਕਲੇ ਆ ਚੀਰਾ ਚੰਨਿਓ, ਹੱਥ ਧੋ ਕੇ ਮੁੜ ਗਈ ਭਰਾਵਾਂ ਬੰਨਿਓ। ਵੇਖ ਲਈ ਵਡਿਆਈ ਖਾਨ ਤੇ ਮੂਲ ਦੀ, ਸਾਈਂ ਸਿੰਘਾ ਤੇਜ ਕੌਰ ਭੈਣ ਫੂਲ ਦੀ।
ਵਾਹ ਜੀ ਵਾਹ, ਬਹੁਤ ਵਧੀਆ।
ਉਹਨਾਂ ਨਾ ਫਿਰ ਆਖਿਆ, ਵੀਰ ਜੀ ਤੂੰ ਨਾਂ ਕਟਾ ਕੇ ਆ ਜਾ, ਆਪਣਾ ਹਿੱਸਾ ਜਾਂਦਾ, ਆਪਣਾ ਭਰਾ ਪਿੰਡ ਦਾ ਬੱਲੂ ਲੰਬਰਦਾਰ, ਆਪਣਾ ਚਾਚਾ ਹਰਦਾਸਾ ਇੱਕੇ ਪਾਸੇ ਆ ਸਾਰੇ।
ਹੂੰ। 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 ਹੂੰ।
ਮੈਨੂੰ ਧੱਕੇ ਮਾਰ ਕੇ ਕੱਢਿਆ, ਮੈਂ ਪਿਤਾ ਦੇ ਮਕਾਨ ਲਾਹੁਣ ਗਈ ਸਾਂ। ਹੁਣ ਉਹਨੂੰ ਚਿੱਠੀ ਪਾਉਂਦੀ ਆ, ਭਲਾ ਕਿਵੇਂ ਪਾਉਂਦੀ ਆ।
ਹੂੰ।
ਭੈਣ ਫੂਲ ਦੀ ਤੇਜ ਕੁਰਸੀ ਦਖਿਆਰੀ ਬਾਤ, ਤੇ ਖਤ ਲਿਖਦੀ ਵੀਰ ਨੂੰ ਨਾ ਦੁਖੀਆਂ ਨੂੰ ਮੌਤ। ਕਹਿੰਦੀ ਆ ਕੇ ਵੇਖ ਭੰਨ ਤਾ ਕਲੇਜਾ ਮੇਰਾ ਵੇ, ਦੂਜੀ ਮਾਂ ਦਾ ਸ਼ੋਰਾਂ ਨੇ ਚੱਕ ਤਾ ਜਲਾਣੀ ਚੋਂ ਦਖਲ ਤੇਰਾ ਵੇ ਮੂਲ ਚੰਦ ਹੋਰਾਂ ਨੇ। ਜਿਵੇਂ ਤੇਜ ਕੌਰ ਕਹਿਣ ਦੀ ਔਰਲੀ ਤੇ ਪਰਲੀ, ਮਾਂ ਦਾ ਜਾਇਆ ਦਰਦ ਵੰਡਾਲਾ ਭੈਣ ਦੇ, ਮੈਂ ਦੁੱਖਾਂ ਨੇ ਚਰਲੀ। ਪਿਤਾ ਜੋਧ ਸਿੰਘ ਸਰਗ ਸਰਦਾਰ ਗਿਆ ਵੇ ਡੁੱਲੇ ਬੇਰ ਚੁਣੀ ਜਾ, ਆਪ ਮਰ ਗਿਆ ਤੈਨੂੰ ਮੈਨੂੰ ਮਾਰ ਗਿਆ ਵੇ ਤੂੰ ਪਰਾਜ ਸੁਣੀ ਜਾ। ਉੱਠਣਾ ਭਮੂਕੇ ਅੰਦਰੋਂ ਕਸੈਣਾ ਦਿਓ ਵੇ ਨਾ ਸੁਣਾਉਣੀ ਜਰਲੀ, ਮਾਂ ਦਾ ਜਾਇਆ ਦਰਦ ਵੰਡਾਲਾ ਭੈਣ ਦੇ, ਮੈਂ ਦੁੱਖਾਂ ਨੇ ਚਰਲੀ। ਕਾਫੀ ਵੇਰ ਸੱਦਿਆ ਮੈਂ ਕੋਲੇ ਆਇਆ ਨਾ ਚਾਚਾ ਹਰਦਾਸਾ ਵੇ, ਮੈਂ ਬੁਲਾਇਆ ਉਸ ਨੇ ਮੈਨੂੰ ਬੁਲਾਇਆ ਨੀ ਗਿਆ ਮਰੋੜ ਪਾਸਾ ਵੇ। ਹਨਸੇ ਨੂੰ ਆਦਾ ਰਾਤ ਵੀ ਨਾ ਰਹਿਣ ਦੇ ਸੱਟ ਗਿਆ ਯਾਰ ਲਈ, ਮਾਂ ਦਾ ਜਾਇਆ ਦਰਦ ਵੰਡਾਲਾ ਭੈਣ ਦੇ, ਮੈਂ ਦੁੱਖਾਂ ਨੇ ਚਰਲੀ। ਸਾਰੇ ਪਾਏ ਦੀਵੇ ਉਸੇ ਦੇ ਸੇ ਆਪਣੇ ਵੇ ਜਿਹੜਾ ਬੱਲੂ ਪੈਂਤ ਹੈ, ਬੁੱਕੀ ਜਾਂਦਾ ਵਿਹੜੇ ਚ ਖੜੋ ਕੇ ਆਪਣੇ ਵੇ ਖਾਨ ਸੇ ਦੀ ਰੈਂਚ ਹੈ। ਕਹਿੰਦੀ ਕਹਿੰਦਾ ਡੋਲੀ ਮਾਰ ਕੱਢ ਦੂੰ ਪਰਾਂ ਡੈਣ ਦੇ ਸੀ ਬੰਦੂਕ ਭਰ ਲਈ, ਮਾਂ ਦਾ ਜਾਇਆ ਦਰਦ ਵੰਡਾਲਾ ਭੈਣ ਦੇ, ਮੈਂ ਦੁੱਖਾਂ ਨੇ ਚਰਲੀ। ਜਿਹੜਾ ਮੂਲ ਚੰਦ ਉਹ ਵੀ ਵੱਡੀ ਬੋਏ ਚ ਅੰਗਰੇਜ਼ ਬਣਿਆ ਬੰਬੂ ਦਾ, ਡਿੱਗ ਪਿਆ ਗਿੱਦੜ ਛਿੰਦਿਆਂ ਦੇ ਟੋਏ ਚ ਵੇ ਰਾਜ ਕਰੇ ਜੰਮੂ ਦਾ। ਖੇਡੇ ਖੂਹ ਦੀ ਮਾਨ ਤੇ ਸਿਆਪੇ ਪੈਣਗੇ ਜਾਨ ਤਲੀ ਧਰ ਲਈ, ਮਾਂ ਦਾ ਜਾਇਆ ਦਰਦ ਵੰਡਾਲਾ ਭੈਣ ਦੇ, ਮੈਂ ਦੁੱਖਾਂ ਨੇ ਚਰਲੀ। ਖਤ ਬੰਦ ਕੀਤਾ ਫੂਲ ਛਾਂ ਦੇ ਤਾਫੇ ਤੇ ਨਾ ਫਰਕ ਵਾਕ ਚ, ਨਗਰ ਦਾ ਹਾਲ ਲਿਖ ਕੇ ਲਿਫਾਫੇ ਤੇ ਪਾਤਾ ਜਾ ਕੇ ਡਾਕ ਚ। ਸ਼ੈਵੀ ਸਾਈਂ ਸਿਉਂਦੀ ਆਸਰੇ ਨਰੈਣ ਦੇ ਜਿਨ੍ਹਾਂ ਨੇ ਯਾਦ ਕਰ ਲਈ, ਮਾਂ ਦਾ ਜਾਇਆ ਦਰਦ ਵੰਡਾਲਾ ਭੈਣ ਦੇ, ਮੈਂ ਦੁੱਖਾਂ ਨੇ ਚਰਲੀ।